ਕੀ ਹਾਲ ਚਾਲ ਹੈ? ਲਓ ਮਿੱਤਰੋ, ਆਹ ਦੇਖੋ ਦਰਖਤ, ਜੰਗਲਾਤ ਮਹਿਕਮੇ ਦਾ ਦਰਖਤ ਆ, ਸੜਕ ਦੇ ਬਿਲਕੁਲ ਵਿਚਾਲੇ ਆ। ਤੇ ਇਹ ਸੜਕ ਨੂੰ ਬਣੀ ਨੂੰ ਵੀ ਕਾਫੀ ਟਾਈਮ ਹੋ ਗਿਆ, ਤੇ ਜਿਹੜੀ ਕਿ ਉੱਥੇ ਤੱਕ ਇਹਨਾਂ ਨੇ ਛੱਡਤੀ ਸੀ ਆ ਦਰਖਤਾਂ ਦੀ ਵਜ੍ਹਾ ਨਾਲ। ਆਹ ਦੇਖੋ ਉਧਰ ਇੱਥੋਂ ਕਿਲੋਮੀਟਰ, ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਪਿੱਛੇ ਨੂੰ ਵੀ, ਬੀਹਲੇ ਕੰਨੀ ਨੂੰ ਵੀ, ਇਹ ਗਹਿਲਾਂ ਤੋਂ ਬੀਹਲਾ ਰੋਡ ਆ। ਆਹ ਦੇਖੋ ਇੱਥੇ ਤੱਕ ਇਹਨਾਂ ਨੇ ਛੱਡਤੀ ਸੀ ਵੀ ਦਰਖਤ ਪੱਟੇ ਜਾਣਗੇ ਵੀ ਤਾਂ ਕਿ ਕੋਈ ਘਟਨਾ ਨਾ ਹੋਵੇ। ਆਹ ਦੇਖੋ, ਆਹ ਵੀ ਜਿਵੇਂ ਹੁਣ ਵਿਚਾਲੇ ਆ ਦਰਖਤ। ਆਹ ਦੇਖ ਲਓ ਕਿੰਨਾ ਦੀ ਹੋਰ ਵੀ ਆ ਸੁੱਕਿਆ ਵਾ ਦਰਖਤ ਆ, ਇਹਨੇ ਕੀ ਇਨਕਮ ਦੇਣੀ ਆ, ਸਮਝ ਨਹੀਂ ਆਉਂਦੀ ਸਰਕਾਰਾਂ ਦੀ। ਇਹੋ ਜਿਹੇ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਅਫਸਰ ਕੰਮ ਨਹੀਂ ਕਰਦੇ ਜਾਂ ਲੋਕਾਂ ਦੀ ਹਿੱਤ ਦੇਖੇ। ਆਹ ਦੇਖੋ, ਆਹ ਡਾਹਣਾ ਵੱਢਣ ਵਾਲਾ ਜੀ, ਇਹ ਵੀ ਲੱਗ ਸਕਦਾ, ਕਿਸੇ ਵਾਲੇ ਵੀ ਘਟਨਾ ਵਾਪਰ ਸਕਦੀ ਆ ਕਿਸੇ ਵੀ ਬੰਦੇ ਦੇ ਉੱਤੇ, ਇਨਸਾਨ ਦੇ, ਗੱਡੀ ਦੇ ਉੱਤੇ ਕਿ ਹੋ ਸਕਦਾ ਇਹ ਜੀ। ਆਹ ਦੇਖੋ, ਆਹ ਜਮਾ ਦਰਖਤ, ਜਮਾ ਦੋ ਦਰਖਤ ਆ, ਇਹ ਤਿੰਨ ਜਮਾ ਇਹ ਕਿਨਾਰੇ। ਆਹ ਦੇਖੋ ਕਿੰਨਾ ਟੇਢਾ ਦਰਖਤ ਆ ਇਹ। ਜਦੋਂ ਕੋਈ ਵੱਡਾ ਵਹੀਕਲ ਜਿਵੇਂ ਬੱਸ ਹੋ ਗਈ, ਟਰੱਕ ਹੋ ਗਈ, ਲੰਘਦੀ ਆ ਤਾਂ ਇਹ ਸਾਈਡ ਰੋਂਗ ਸਾਈਡ ਕਰਕੇ ਉਹਨਾਂ ਨੂੰ ਲੰਘਾਉਣੀ ਪੈਂਦੀ ਆ। ਮੈਂ ਨਹੀਂ ਕਹਿੰਦਾ ਵੀ ਇਹ ਦਰਖਤ ਪੱਟੇ ਜਾਣ ਜਾਂ ਫਲਾਨਾ ਧਮਕਾ ਹੋਵੇ, ਆਪਾਂ ਨੂੰ ਨਹੀਂ। ਇੱਕ ਗੱਲ ਹੈਗੀ ਵੀ ਇਹ ਪੱਟ ਕੇ ਹੋਰ ਲਗਾ ਦਿੱਤੇ ਜਾਣ। ਆਹ ਇੱਕ ਕਿੱਕਰ ਦਾ ਦਰਖਤ ਆ, ਤੁਸੀਂ ਇਹ ਦੇਖ ਲਓ ਕਿੰਨਾ ਇਹ ਵੀ ਜਮਾਂ ਬਿਲਕੁਲ ਵਿੱਚ ਆਉਂਦਾ। ਨੂੰ ਇੱਕ ਆਹ ਦੇਖ ਲਓ ਤੁਸੀਂ ਜੌੜਾ, ਇਹ ਵੀ ਇਹ ਵੀ ਜਮਾਂ ਵਿਚਾਲੇ ਆ। ਇੱਕ ਉਹ ਤੁਹਾਨੂੰ ਦੀਂਹਦੀ, ਉਹ ਇੱਥੋਂ ਹੀ ਦਿਸਣ ਲੱਗ ਗਈ ਉਹ। ਆਹ ਦੇਖੋ, ਮੈਂ ਤੁਹਾਨੂੰ ਇਸ ਸਾਈਡ ਗੱਡੀ ਆਊਗੀ ਤਾਂ ਵਿੱਚ ਵੱਜੂਗੀ ਵੱਜੂਗੀ। ਦੇਖੋ ਦੇਖੋ ਕਿੰਨੀ ਗਲਤ ਹੈ। ਆਹ ਵੀ ਦੇਖੋ ਫਿਰ, ਆਹ ਵੀ ਜਮਾਂ ਵਿੱਚ ਆ ਦਰਖਤ ਸੜਕ ਦੇ। ਇੱਕ ਤੁਹਾਨੂੰ ਹੋਰ ਦਿਖਾਉਣਾ, ਦੇਖੋ ਸਾਹਮਣੇ ਦੀਂਹਦੀ ਨਾ ਜਮਾਂ ਸੜਕ ਵਿੰਗੀ ਹੋਈ ਵੀ ਆ ਇੱਥੋਂ। ਸੜਕ 'ਚ ਤਾਂ ਫਰਕ ਪਾਤਾ, ਪਰ ਆ ਇੱਕ, ਦੋ ਤੇ ਤਿੰਨ, ਆਹ ਤਿੰਨ ਸਫੈਦੇ ਨਹੀਂ ਪੱਟੇ ਗਏ ਜਿਹੜੇ ਕਿ ਦੁਰਘਟਨਾ ਦਾ ਕਾਰਨ ਬਣ ਸਕਦੇ ਨੇ ਕਿਸੇ ਵੀ ਟਾਈਮ।